ਆਬਕਾਰੀ ਵਿਭਾਗ ਵੱਲੋਂ 31 ਮਾਰਚ ਨੂੰ ਰੱਖੀ ਗਈ Muktsar ਦੇ ਠੇਕਿਆਂ ਦੀ ਬੋਲੀ ਇੱਕ ਵਾਰ ਫਿਰ ਰੱਦ ਕਰ ਦਿੱਤੀ ਗਈ ਹੈ। ਬੋਲੀ ਬਰੀਵਾਲਾ ਗਰੁੱਪ ਦੇ ਇਕਲੌਤੇ ਠੇਕੇਦਾਰ ਭੁਪਿੰਦਰ ਕਾਰਨ ਰੱਦ ਹੋਈ ਹੈ। ਦਰਅਸਲ ਅਜਮੇਰ ਪੈਲੇਸ 'ਚ ਠੇਕਿਆਂ ਦੀ ਨਿਲਾਮੀ ਹੋਣੀ ਸੀ, ਜਿਸ ਦੇ ਲਈ ਲਗਭਗ ਸਾਰੇ ਹੀ ਠੇਕੇਦਾਰ ਸਵੇਰੇ 10 ਵਜੇ ਹੀ ਪਹੁੰਚ ਗਏ, ਪਰ ਬਰੀਵਾਲਾ ਤੋਂ ਇਕਲੌਤੀ ਪਰਚੀ ਪਾਉਣ ਵਾਲਾ ਠੇਕੇਦਾਰ ਨਾ ਤਾਂ ਸ਼ਾਮ ਤੱਕ ਬੋਲੀ ਤੇ ਪਹੁੰਚਿਆ ਤੇ ਨਾ ਹੀ ਕੋਈ ਉਸ ਦਾ ਨੁਮਾਇੰਦਾ। ਇਸ ਤੋਂ ਨਾਰਾਜ਼ ਅਧਿਕਾਰੀਆਂ ਨੇ ਬੋਲੀ ਰੱਦ ਕਰ ਦਿੱਤੀ।
ਕੋਲ ਪੰਜ ਗਰੁੱਪ ਸੀ, ਉਹਨਾਂ ਦੇ ਸਾਰੇ ਹੀ ਐਪਲੀਕੈਂਟ ਮੌਜੂਦ ਹੋਣੇ ਚਾਹੀਦੇ ਸੀ, ਕਿਉਂਕਿ ਅੱਜ 31 ਮਾਰਚ ਫਾਈਨੈਂਸ਼ੀਅਲ ਈਅਰ ਖਤਮ ਹੋਇਆ ਤੇ 2% ਪਲੱਸ 3% ਅੱਜ ਹੀ 5% ਫੀਸ ਲੈਣੀ ਸੀ ਤੇ ਅਸੀਂ 5% ਨੂੰ ਵੀ ਇਨਸ਼ੋਰ ਕਰਨਾ ਸੀ ਸਰਕਾਰ ਦੇ ਰੈਵਨਿਊ ਨੂੰ ਪਹਿਲਾਂ। ਤੇ ਉਹ ਇੱਕ ਬੰਦੇ ਦਾ ਕੋਈ ਅਤਾ ਪਤਾ ਹੀ ਨਹੀਂ ਸੀ, ਨਾ ਆਪ ਮੌਜੂਦ ਸੀ, ਨਾ ਉਹਦੇ ਲਈ ਪੈਸੇ ਭਰਾਉਣ ਲਈ ਕੋਈ ਬੰਦਾ ਮੌਜੂਦ ਸੀ। ਤੇ ਉਹ ਜਦੋਂ ਸਰਕਾਰ ਦਾ ਰੈਵਨਿਊ ਐਟ ਸਟੇਕਸ ਹੋਵੇ ਤਾਂ ਅਸੀਂ ਬੋਲੀ ਜਾਰੀ ਨਹੀਂ ਸੀ ਰੱਖ ਸਕਦੇ। He will be defaulter. ਉਹ ਉਸ ਤੋਂ ਬਾਅਦ ਅਗਲੀ ਟਰਮ ਦੇ ਲਈ ਵੀ ਡਿਫਾਲਟਰ ਹੈ। Once defaulter is always defaulter. ਇਹ ਕਿਉਂਕਿ ਇੰਨੇ ਲੋਕਾਂ ਦੇ ਸੈਂਟੀਮੈਂਟਸ ਨਾਲ ਖੇਡਣ ਦੀ ਗੱਲ ਹੈ ਕਿ ਅਸੀਂ
ਦੱਸ ਦਈਏ ਕਿ ਬੋਲੀ ਪਹਿਲਾਂ 30 ਮਾਰਚ ਨੂੰ ਹੋਣੀ ਸੀ, ਪਰ ਪਰਚੀਆਂ ਨਾ ਪੈਣ ਕਰਕੇ ਬੋਲੀ 31 ਮਾਰਚ ਨੂੰ ਰੱਖੀ ਗਈ ਸੀ, ਜਿਸ ਦੇ ਰੱਦ ਹੋਣ ਤੇ ਬਾਕੀ ਠੇਕੇਦਾਰਾਂ 'ਚ ਭਾਰੀ ਰੋਸ ਹੈ। Muktsar ਤੋਂ ਤਰਸੇਮ ਢੁੱਡੀ, Jagbani ਟੀਵੀ।